ਜਿੱਥੇ ਤੱਕ ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾਂਦੇ ਰਹੇ ਹਾਂ, ਤਾਂ ਕਿਤੇ ਕੋਈ ਇਹੋ ਜਿਹੇ ਸੰਸਥਾਵਾਂ ਜਾਂ ਸਾਨੂੰ ਸਕੂਲ ਇਹੋ ਜਿਹੇ ਦਿਖੇ ਸੀ ਜਿੱਥੇ ਬੱਚੇ ਛੋਟੀ ਉਮਰ ਤੋਂ ਆਪਦੇ ਸਿਰਫ ਮਾਂ-ਪਿਓ ਦੀ ਗਲਤੀ ਕਰਕੇ ਉਹ ਬੱਚੇ ਨਸ਼ੇ ਦੇ ਐਡਿਕਟ ਹੋਏ ਹੋਏ ਸੀਗੇ, ਜਦ ਕਿ ਕੋਈ ਆਪਦੇ ਬੱਚਿਆਂ ਨੂੰ ਲਗਾਉਂਦਾ ਨਹੀਂ, ਪਰ ਉਹ ਜਦੋਂ ਆਪਣੇ ਘਰ ਦੇ ਵਿੱਚ ਕੋਈ ਪੇਰੈਂਟਸ ਜਾਂ ਕੋਈ ਹੋਰ ਆਪਣਾ ਨਸ਼ਾ ਕਰ ਰਿਹਾ, ਉਹ ਬੱਚਿਆਂ ਨੂੰ ਨੌਲੇਜ ਹੀ ਨਹੀਂ ਵੀ ਕਿਹੜਾ ਨਸ਼ਾ ਕੀ ਕਿੰਨੀ ਤਰੀਕੇ ਦੇ ਨਾਲ ਤੁਹਾਨੂੰ ਅਫੈਕਟ ਕਰ ਸਕਦਾ ਹੈ। ਤੁਹਾਨੂੰ ਹਰ ਇੱਕ ਨਸ਼ੇ ਦਾ ਨਾਮ ਵੀ ਪਤਾ ਹੋਣਾ ਚਾਹੀਦਾ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿਹੜਾ ਨਸ਼ਾ ਕਿੱਥੇ ਜਾ ਕੇ ਕੀ ਨੁਕਸਾਨ ਕਰਦਾ, ਕਿਉਂਕਿ ਕਿਤੇ ਨਾ ਕਿਤੇ ਕੋਈ ਵੱਡੀ ਉਮਰ ਦਾ ਜਾਂ ਛੋਟੀ ਉਮਰ ਦਾ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਖੁਸ਼ੀ 'ਚ, ਚਾਹੇ ਗਮੀ 'ਚ, ਚਾਹੇ ਧੱਕੇ 'ਚ, ਕਿਸੇ ਨੂੰ ਨਸ਼ੇ 'ਚ ਇੱਕ ਵਾਰ ਲਗਾਤਾ ਤਾਂ ਉਸਦਾ ਉਹਨੇ ਐਡਿਕਟ ਹੋਣਾ। ਕਈ ਨਸ਼ੇ ਇਹੋ ਜਿਹੇ ਹੁੰਦੇ ਨੇ ਵੀ ਜਿਹੜੇ ਬਿਲਕੁਲ ਹੌਲੀ ਹੌਲੀ ਤੁਹਾਨੂੰ ਮਾਰਦੇ ਨੇ ਸਰੀਰ ਨੂੰ, ਥੋੜੀ ਨੀਡ, ਜਿਵੇਂ ਕਰੇਵਿੰਗਸ ਨਹੀਂ ਹੁੰਦੀਆਂ, ਮਿੱਠੇ ਦੀਆਂ ਕਰੇਵਿੰਗਸ ਹੁੰਦੀਆਂ ਨੇ, ਨਮਕੀਨ ਦੀਆਂ ਹੁੰਦੀਆਂ ਨੇ, ਐਵੇਂ ਇਹ ਨਸ਼ਾ। ਜਦੋਂ ਤੁਸੀਂ ਫੀਮ ਜਾਂ ਭੁੱਕੀ ਦਾ ਇਹਦਾ ਕੋਈ ਸੇਵਨ ਕਰ ਰਹੇ ਨਾ, ਹੌਲੀ ਹੌਲੀ ਹੁੰਦਾ। ਜਦੋਂ ਵੀ ਤੁਹਾਨੂੰ ਇਹੋ ਜਿਹਾ ਕੋਈ ਕਹਿੰਦਾ ਵੀ ਹਾਂ ਵੀ ਤੁਹਾਨੂੰ ਕੋਈ ਲਲਕਾਰਦਾ ਜਾਂ ਤੁਹਾਨੂੰ ਕਹਿੰਦਾ, ਮੁੰਡਿਆਂ ਨੂੰ ਤਕਰੀਬਨ ਜ਼ਿਆਦਾਤਰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਤੂੰ ਕਿਹੜਾ ਮਰਦ ਹੈ, ਤੂੰ ਕਿਹੜਾ ਮੁੰਡਾ, ਤੂੰ ਨਸ਼ੇ ਨਹੀਂ ਕਰ ਸਕਦਾ, ਤੂੰ ਸਾਡੇ ਨਾਲ ਜਾਂਦਾ ਨਹੀਂ, ਤੂੰ ਸਾਡੇ ਨਾਲ ਬੰਕ ਨਹੀਂ ਕਰਦਾ। ਚੰਡੀਗੜ੍ਹ ਦੇ ਵਿੱਚ ਕੁੜੀਆਂ ਦਾ ਇਹ ਹਾਲ ਹੈ। ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਇਲੈਕਸ਼ਨ ਲੜਦੇ ਹਾਂ, ਉੱਥੇ ਦੇਖਦੇ ਹਾਂ ਬੱਚੀਆਂ ਉੱਥੇ ਫਸੀਆਂ ਹੋਈਆਂ ਨੇ ਇਹਨਾਂ ਕੰਮਾਂ ਦੇ ਵਿੱਚ। ਪਰ ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ, ਤੁਸੀਂ ਸਮਝੋ ਇਹ ਚੀਜ਼ ਨੂੰ ਵੀ ਜਿਹੜੇ ਅੱਜ ਮਾਰਕੀਟ ਦੇ ਵਿੱਚ ਇਹੋ ਜਿਹੇ ਨਸ਼ੇ ਆ ਚੁੱਕੇ ਨੇ, ਜਿਹੜੇ ਤੁਸੀਂ ਅਗਰ ਸ਼ੌਕੀਆ ਕਰ ਲਿਆ, ਚਾਹੇ ਮਜਬੂਰੀ 'ਚ ਕਰ ਲਿਆ, ਚਾਹੇ ਕਿਸੇ ਨੇ ਤੁਹਾਡਾ ਹੱਥ ਫੜ ਕੇ ਧੱਕੇ ਨਾਲ ਕਰਾਤਾ, ਜਿਹਨੂੰ ਆਪਾਂ ਕਹਿੰਦੇ ਵਨ ਟਾਈਮ ਐਡਿਕਟ। ਤੁਸੀਂ ਪਹਿਲੀ ਵਾਰ ਨਸ਼ਾ ਗਲਤੀ ਨਾਲ ਕਰ ਲਿਆ, ਜਿਵੇਂ ਮਰਜ਼ੀ ਕਰ ਲਓ, ਤੁਸੀਂ ਐਡਿਕਟ ਹੋ। ਸਿਰਫ ਦੋ ਘੰਟੇ ਬਾਅਦ ਤੁਸੀਂ ਐਡਿਕਟ ਹੋ ਉਸ ਚੀਜ਼ ਦੇ। ਐਵੇਂ ਨਹੀਂ ਹੈਗਾ ਵੀ ਆਪਾਂ ਇੱਕ ਵਾਰ ਖਾਧਾ, ਅੱਜ ਆਈਸਕ੍ਰੀਮ ਖਾ ਲਈ ਤਾਂ ਠੀਕ ਹੈ ਜੀ, ਆਪਾਂ ਦਸ ਕੁ ਦਿਨ ਆਪਾਂ ਵੇਟ ਕਰ ਲਾਂਗੇ, ਮੰਮਾ ਨੇ ਝਿੜਕਤਾ, ਪਾਪਾ ਨੇ ਝਿੜਕਤਾ, ਸਕੂਲ ਟੀਚਰ ਨੇ ਝਿੜਕਤਾ, ਦੇਖ ਲਿਆ ਕਿਸੇ ਨੇ। ਉਸ ਦੀ ਕਰੇਵਿੰਗਸ ਤੁਹਾਨੂੰ ਨਾਲ ਦੀ ਨਾਲ ਆਉਣਗੇ, ਤੋੜ ਲੱਗੂਗੀ, ਜਿਸ ਨੂੰ ਕਹਿੰਦੇ ਨੇ ਡੋਪਾਮਿਨ। ਡੋਪਾਮਿਨ ਰਿਲੀਜ਼ ਹੁੰਦਾ ਆਪਣਾ ਦਿਮਾਗ ਦੇ ਵਿੱਚ, ਡੋਪਾਮਿਨ ਆਪਣੇ ਸਰੀਰ ਦੇ ਵਿੱਚ। ਜਦੋਂ ਆਪਾਂ ਨੂੰ ਖੁਸ਼ੀ ਮਿਲਦੀ ਹੈ ਨਾ, ਚਾਹੇ ਉਹ ਤੁਹਾਨੂੰ ਪੈਸੇ ਦੀ ਖੁਸ਼ੀ ਮਿਲੇ, ਚਾਹੇ ਤੁਹਾਡੇ ਨੰਬਰ ਵਧੀਆ ਆ ਜਾਣ ਸਕੂਲ ਦੇ ਵਿੱਚੋਂ, ਚਾਹੇ ਤੁਹਾਨੂੰ ਕੋਈ ਨਵਾਂ ਕੱਪੜਾ ਮਿਲੇ, ਆਪਾਂ ਨੂੰ ਖੁਸ਼ੀ ਨਹੀਂ ਚੜ੍ਹਦੀ? ਉਹ ਖੁਸ਼ੀ ਡੋਪਾਮਿਨ ਰਿਲੀਜ਼ ਹੁੰਦਾ। ਜਦੋਂ ਨਸ਼ੇ ਨਸ਼ੇ ਦੀ ਆਦਤ ਲੋਕਾਂ ਨੂੰ ਪੈ ਜਾਂਦੀ ਹੈ, ਡੋਪਾਮਿਨ ਜਲਦੀ ਰਿਲੀਜ਼ ਹੋ ਜਾਂਦਾ, ਖੁਸ਼ੀ ਦਾ ਮਤਲਬ ਖਤਮ ਹੋ ਜਾਂਦਾ। ਤਾਂ ਹੀ ਕਹਿੰਦੇ ਆ ਵੀ ਸਾਰੇ ਘਰ ਦੇ ਵਿੱਚ ਇੱਕ ਦੂਜੇ ਨਾਲ ਹੱਸ ਮਿਲ ਕੇ, ਖੇਡ ਕੇ, ਚੰਗੇ ਮਜ਼ਾਕ ਕਰਿਆ ਕਰੋ, ਚੰਗੀ ਸੁਸਾਇਟੀ 'ਚ ਬੈਠਿਆ ਕਰੋ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਇਹ ਚੀਜ਼ਾਂ ਤੁਸੀਂ ਆਪਦੇ ਘਰ ਦੇ ਵਿੱਚ ਰੱਖਣੀਆਂ ਨੇ, ਆਪਦੇ ਘਰਦਿਆਂ ਨੂੰ ਘਰਦਿਆਂ ਨੂੰ ਧਿਆਨ ਰੱਖਣਾ, ਆਪਦੇ ਜਿਹੜਾ ਪੇਰੈਂਟਸ ਤੇ ਟੀਚਰ ਦਾ ਜਿਹੜਾ ਬੱਚਿਆਂ ਦਾ ਪੁਲ ਹੈ ਨਾ, ਆਪਸ 'ਚ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਮੈਚ ਕਰਦੀਆਂ ਨੇ। ਇੱਕ ਟੀਚਰਸ ਹੋ ਗਏ, ਇੱਕ ਬੱਚੇ ਹੋ ਗਏ ਤੇ ਇੱਕ ਇਹ ਆਪਸ ਦੇ ਵਿੱਚ ਤੁਸੀਂ ਪੁਲ ਕਿਸੇ ਵੀ ਹਿਸਾਬ ਦੇ ਨਾਲ ਟੁੱਟਣ ਨਹੀਂ ਦੇਣਾ। ਇਹ ਤੁਸੀਂ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਤੁਸੀਂ ਇਹ ਮੋਬਾਈਲ ਲੈ ਕੇ ਸਾਈਡਾਂ ਤੇ ਨਿਕਲ ਜਾਵੋ, ਆਪਦੇ ਅਲੱਗ-ਅਲੱਗ ਕਮਰਿਆਂ 'ਚ ਬੈਠ ਜਾਵੋ, ਆਪਦੇ ਘਰਦਿਆਂ ਤੋਂ ਪੁੱਛੋ ਵੀ ਅੱਜ ਸਾਨੂੰ ਆਹ ਬੱਚਾ ਆਹ ਗੱਲ ਕਹਿ ਰਿਹਾ ਸੀ। ਡਰਨ ਦੀ ਲੋੜ ਨਹੀਂ ਕਿਸੇ, ਜਿਨ੍ਹਾਂ ਦੇ ਮੰਮੀ ਪਾਪਾ ਸਿਆਣੇ ਨੇ ਉਹ ਸਾਰੇ ਤੁਹਾਨੂੰ ਹਰ ਹਾਲਤ ਦੇ ਵਿੱਚ ਗਾਈਡ ਕਰਨਗੇ ਵੀ ਆਪਾਂ ਇਸ ਬੰਦੇ ਤੋਂ ਦੂਰ ਰਹਿਣਾ, ਇਸ ਤੋਂ ਆਪਾਂ ਨੇੜੇ ਰਹਿਣਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਡਰੱਗਸ ਦਾ ਆਪਾਂ YouTube, Facebook, Instagram ਸਾਰੇ ਦੇਖ ਰਹੇ ਆ ਨਾ, ਬੱਚੇ ਤਕਰੀਬਨ ਤਕਰੀਬਨ ਸਾਰੇ ਦੇਖ ਲੈਂਦੇ ਨੇ, ਚਾਹੇ ਕੋਈ ਚੋਰੀ ਦੇਖੇ, ਚਾਹੇ ਕੋਈ ਮੰਮਾ ਪਾਪਾ ਦਾ ਮੋਬਾਈਲ ਫੜ ਕੇ ਦੇਖੇ, ਚਾਹੇ ਕਿਸੇ ਨੇ ਆਪਦਾ ਰੱਖਿਆ ਹੋਇਆ। ਉੱਥੇ ਤੁਸੀਂ ਦੇਖ ਰਹੇ ਹੋ ਵੀ ਅੱਜ ਜਿੰਨੇ ਗੈਂਗਸਟਰ ਨੇ ਜਾਂ ਜਿਹੜੇ ਮੁੱਖ ਧਾਰਾ ਦੇ ਵਿੱਚ ਆ ਗਏ, ਜਿਹੜੇ ਨਸ਼ੇ ਛੱਡ ਕੇ ਦੁਬਾਰਾ ਇਸ ਸੁਸਾਇਟੀ ਦੇ ਵਿੱਚ ਆ ਗਏ, ਉਹ ਆਪਦਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ ਨਾ ਸੋਸ਼ਲ ਮੀਡੀਆ ਦੇ ਉੱਤੇ। ਦੇਖ ਦੇਖਦੇ ਹੋ ਸਾਰੇ ਜਣੇ, ਉਹ ਕੀ ਦੱਸਦੇ ਨੇ ਵੀ ਪਹਿਲਾਂ ਪਹਿਲਾਂ ਤਾਂ ਵੱਡੀਆਂ ਗੱਡੀਆਂ 'ਚ ਘੁੰਮਣਾ ਜਾਂ ਦੱਬ ਦੇ ਨਾਲ ਅਸਲਾ ਲਾਣਾ ਜਾਂ ਕਿਰਪਾਨਾਂ ਚਲਾਉਣੀਆਂ ਜਾਂ ਬੁਲਟ ਦੇ ਪਟਾਕੇ ਪਾਣੇ, ਉਹ ਸਾਰੀ ਚੀਜ਼ਾਂ ਨਾ ਪਹਿਲਾਂ ਪਹਿਲਾਂ ਛੋਟੀ ਉਮਰ ਦੇ ਵਿੱਚ ਸੋਹਣੀਆਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ। ਜਦੋਂ ਕਿਸੇ ਨੇ ਤੁਹਾਡੇ ਤੋਂ ਧੱਕੇ ਨਾਲ ਜਾਂ ਉਹ ਇੱਕ ਗਲਤ ਕੰਮ ਕਰਾ ਲਿਆ, ਫਿਰ ਅੱਗੇ ਤੁਹਾਡੀ ਬਲੈਕਮੇਲਿੰਗ ਚੱਲਣੀ ਹੈ, ਫਿਰ ਤੁਹਾਨੂੰ ਉਸ ਦਲਦਲ ਦੇ ਵਿੱਚ ਬਾਰ-ਬਾਰ ਬੁਲਾਇਆ ਜਾਣਾ ਵੀ ਤੇਰੇ ਪੇਰੈਂਟਸ ਨੂੰ ਦੱਸਾਂਗੇ। ਨਹੀਂ, ਪੁਲਿਸ ਪੁਲਿਸ ਕੋਲ ਇਹੋ ਜਿਹੇ ਕੇਸ ਬਹੁਤ ਆਉਂਦੇ ਨੇ ਵੀ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਇੱਕ ਵਾਰ ਉਸ ਲਾਈਨ ਦੇ ਵਿੱਚ ਤੋਰ ਲਿਆ, ਗਲਤ ਕੰਮ ਕਰਾ ਲਿਆ ਤੇ ਅੱਗੇ ਅੱਗੇ ਉਹ ਬੱਚਾ ਫਿਰ ਉਸ ਲਾਈਨ ਦੇ ਵਿੱਚ ਫਸਦਾ। ਉਹ ਕਹਿੰਦੇ ਨੇ ਨਾ ਸਾਰੇ YouTube ਤੇ ਆ ਕੇ ਜਾਂ ਹੋਰ ਸਾਰੇ ਇੰਟਰਵਿਊਜ਼ ਤੇ ਆ ਕੇ ਵੀ ਅਸੀਂ ਸਾਨੂੰ ਪਹਿਲਾਂ ਬਹੁਤ ਸ਼ੌਂਕ ਸੀ, ਸਾਨੂੰ ਲੱਗਦਾ ਸੀ ਵੀ ਸਰਦਾਰੀ ਹੈ, ਨਸ਼ੇ ਦੇ ਵਿੱਚ ਸਰਦਾਰੀ ਹੈ, ਬਦਮਾਸ਼ੀ ਦੇ ਵਿੱਚ ਸਰਦਾਰੀ ਹੈ, ਪੁਲਿਸ ਨੂੰ ਮਾੜਾ ਬੋਲ ਕੇ ਸਰਦਾਰੀ ਹੈ, ਟੀਚਰਸ ਨੂੰ ਮਾੜਾ ਬੋਲ ਕੇ ਸਰਦਾਰੀ ਹੈ। ਇਹ ਸਰਦਾਰੀ ਸਿਰਫ ਔਰ ਸਿਰਫ ਥੋੜੇ ਚੰਦ ਮਿੰਟਾਂ ਦੀ ਹੁੰਦੀ ਹੈ ਤੇ ਸਾਰੀ ਉਮਰ ਦਾ ਰੋਗ ਇਹ ਤੁਹਾਡੇ ਸਰੀਰ ਨੂੰ, ਤੁਹਾਡੀ ਆਤਮਾ ਨੂੰ, ਇਹ ਸਾਰਾ ਪਰਿਵਾਰ ਅੱਗੇ ਤੁਹਾਡੇ ਪਰਿਵਾਰਾਂ ਦੇ ਪਰਿਵਾਰ ਖਰਾਬ ਹੋ ਜਾਂਦੇ ਨੇ। ਤਾਂ ਮੈਂ ਇਹੀ ਗੱਲ ਕਹਿੰਦਾ, ਅਗਰ ਕੋਈ ਵੀ ਤੁਹਾਨੂੰ ਮਾੜੀ ਅਨਸਰ ਜਾਂ ਮਾੜੀ ਗੱਲ ਲੱਗਦੀ ਆ, ਸਭ ਤੋਂ ਪਹਿਲਾਂ ਤੁਹਾਡੇ ਟੀਚਰਸ ਨੇ, ਉਹਨਾਂ ਨਾਲ ਸ਼ੇਅਰ ਕਰੋ, ਫਿਰ ਆਪਦੇ ਪੇਰੈਂਟਸ ਨਾਲ ਸ਼ੇਅਰ ਕਰੋ, ਫਿਰ ਟੀਚਰਸ ਦੇ ਥਰੂ ਆਪਦੀ ਪੁਲਿਸ ਕੋਲ ਜਾਣਾ। ਕਿਸੇ ਬੱਚੇ ਨੇ ਡਾਇਰੈਕਟ ਕੋਈ ਗੱਲ ਲੱਗਦੀ ਆ ਤੇ ਟੀਚਰਸ ਨੂੰ ਦੱਸੋ ਵੀ ਸਾਨੂੰ ਆਹ ਗੱਲ ਹੈ, ਫਿਰ ਅੱਗੇ ਤੁਹਾਡੇ ਟੀਚਰਸ ਦੀ ਜਾਂ ਪੇਰੈਂਟਸ ਦੀ ਜ਼ਿੰਮੇਵਾਰੀ ਬਣੂਗੀ ਵੀ ਪੁਲਿਸ ਨੂੰ ਕਿਵੇਂ ਸਮਝਾਉਣਾ, ਰਿਟਨ 'ਚ ਦੇਣਾ ਜਾਂ ਉਹ ਕਿਸੇ ਵੀ ਗੱਲ ਦੇ ਵਿੱਚ ਦੱਸਣਾ। ਤਾਂ ਇਹ ਗੱਲ ਦੇ ਵਿੱਚ ਕਦੇ ਵੀ ਡਰਨਾ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਇਹ ਗੱਲ ਲੁਕੋ ਲਈਏ ਤਾਂ ਸਾਨੂੰ ਕੁੱਟੂਗਾ ਮਾਰੂਗਾ। ਜੇ ਇੱਕ ਵਾਰ ਤੁਸੀਂ ਫਸ ਗਏ ਤਾਂ ਤੁਸੀਂ ਆਪਦੀ ਜ਼ਿੰਮੇਵਾਰ ਜ਼ਿੰਦਗੀ ਦੇ ਜ਼ਿੰਮੇਵਾਰ ਤੁਸੀਂ ਆਪ ਹੋ। ਇੱਕ ਲੋਕ ਕਹਿ ਦਿੰਦੇ ਨੇ ਨਾ ਵੀ ਨਸ਼ਾ ਕਰਕੇ ਇੰਜੋਏ ਨਹੀਂ ਹੁੰਦਾ, ਬਿਨਾਂ ਨਸ਼ੇ ਤੋਂ ਇੰਜੋਏ ਨਹੀਂ ਹੁੰਦਾ। ਅਸੀਂ ਕੋਈ ਅੱਜ ਤੱਕ ਸਾਡੀ ਫੇਸਬੁੱਕ ਹੈ ਮੇਰੀ ਸੰਜੀਵ ਖਾਨ ਏਡੀਐਫ ਦੇ ਨਾਂ ਤੋਂ ਇੰਸਟਾਗ੍ਰਾਮ ਵੀ ਹੈ ਤੇ ਫੇਸਬੁੱਕ ਵੀ ਹੈ। ਅਸੀਂ ਬਿਨਾਂ ਨਸ਼ਾ ਕੀਤੇ, ਬਿਨਾਂ ਸ਼ਰਾਬ ਪੀਤੇ, ਅਸੀਂ ਜਿੰਨਾ ਅਸੀਂ ਭੰਗੜਾ ਨੱਚ ਨੱਚ ਸਕਦੇ ਹਾਂ, ਭੰਗੜਾ ਪਾ ਸਕਦੇ ਹਾਂ, ਉਹਨਾਂ ਕੋਈ ਪਾ ਵੀ ਨਹੀਂ ਸਕਦਾ। ਇਸ ਕਰਕੇ ਇਹ ਚੀਜ਼ਾਂ ਆਪਣੇ ਦਿਮਾਗ ਦੇ ਵਿੱਚੋਂ ਤੁਸੀਂ ਕੱਢਣੀਆਂ ਨੇ, ਕਦੇ ਨਹੀਂ ਤੁਸੀਂ ਇਹ ਉਹ ਧਿਆਨ ਆ ਵੀ ਉਹ ਇਹ ਚੀਜ਼ਾਂ ਕਰਕੇ ਹੀ ਇੰਜੋਇਮੈਂਟ ਹੋਊਗਾ। ਇੰਜੋਇਮੈਂਟ ਵੈਸੇ ਵੀ ਹੋ ਸਕਦਾ, ਹਰ ਇੱਕ ਚੀਜ਼ ਦਾ ਇੰਜੋਇਮੈਂਟ ਹੁੰਦਾ। ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਇੰਨੇ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ।